ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੱਖਣ ਵਾਲੀ ਜਾਂ ਬਟਰ ਵਾਲੀ ਲੱਸੀ ਬਣਾਵਾਂਗੇ। ਇਹ ਲੱਸੀ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣੇਗੀ। ਚਲੋ ਜੀ, ਵੇਖ ਲੈਂਦੇ ਹਾਂ ਇਹ ਲੱਸੀ ਕਿਵੇਂ ਬਣਦੀ ਹੈ। ਇੱਥੇ ਮੈਂ ਲੱਸੀ ਬਣਾਉਣ ਦੇ ਲਈ ਇੱਕ ਕੌਲੀ ਗਾੜਾ ਦਹੀਂ ਲਿਆ ਹੈ। ਅੱਜ ਆਪਾਂ ਲੱਸੀ ਨੂੰ ਮਿੱਟੀ ਦੇ ਬਰਤਨ ਵਿੱਚ ਬਣਾਵਾਂਗੇ। ਇਹ ਬਰਤਨ ਬਹੁਤ ਠੰਡਾ ਹੁੰਦਾ ਹੈ, ਮਿੱਟੀ ਦੇ ਬਰਤਨ ਠੰਡੇ ਹੁੰਦੇ ਨੇ। ਇਸ ਦੇ ਲਈ ਅੱਜ ਆਪਾਂ ਇਸ ਲੱਸੀ ਨੂੰ ਮਿੱਟੀ ਦੇ ਬਰਤਨ ਵਿੱਚ ਬਣਾਵਾਂਗੇ। ਮਿੱਟੀ ਦੇ ਬਰਤਨ ਦੇ ਵਿੱਚ ਦਹੀਂ ਪਾਵਾਂਗੇ। ਹੁਣ ਆਪਾਂ ਇਸ ਨੂੰ ਹੱਥ ਵਾਲੀ ਮਧਾਣੀ ਦੇ ਨਾਲ ਰਿੜਕ ਲਵਾਂਗੇ। ਮੱਖਣ ਆਉਣ ਤੱਕ ਦਹੀਂ ਨੂੰ ਰਿੜਕ ਲਵਾਂਗੇ, ਕਿਉਂਕਿ ਲੱਸੀ ਮੱਖਣ ਆਉਣ ਤੋਂ ਬਾਅਦ ਹੀ ਬਣਦੀ ਹੈ। ਰਿੜਕਦੇ ਸਮੇਂ ਵਿੱਚ ਵਿੱਚ ਆਪਾਂ ਇਸ ਦੇ ਵਿੱਚ ਬਰਫ਼ ਪਾ ਲਵਾਂਗੇ। ਬਰਫ਼ ਪਾ ਕੇ ਦੁਬਾਰਾ ਤੋਂ ਰਿੜਕਣਾ ਸ਼ੁਰੂ ਕਰ ਦੇਵਾਂਗੇ। ਵੈਸੇ ਤਾਂ ਲੱਸੀ ਨੂੰ ਰਿੜਕਣ ਦੇ ਕਈ ਤਰੀਕੇ ਨੇ, ਪਰ ਅੱਜ ਆਪਾਂ ਇਸ ਨੂੰ ਹੱਥ ਵਾਲੀ ਮਧਾਣੀ ਦੇ ਨਾਲ ਹੀ ਬਣਾਵਾਂਗੇ। ਇਹ ਬਰਤਨ ਦੇ ਵਿੱਚ ਬਣੀ ਹੋਈ ਲੱਸੀ ਤੇ ਚਾਟੀ ਦੇ ਵਿੱਚ ਬਣੀ ਹੋਈ ਲੱਸੀ ਦਾ ਟੇਸਟ ਹੀ ਬਹੁਤ ਵਧੀਆ ਹੁੰਦਾ ਹੈ। ਅੱਜ ਆਪਾਂ ਲੱਸੀ ਨੂੰ ਦੇਸੀ ਤਰੀਕੇ ਦੇ ਨਾਲ ਹੱਥ ਨਾਲ ਰਿੜਕ ਕੇ ਬਣਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਸ ਨੂੰ ਮੱਖਣ ਆਉਣ ਤੱਕ ਰਿੜਕ ਲਵਾਂਗੇ। ਹੁਣ ਇਸ ਦੇ ਵਿੱਚ ਮੱਖਣ ਆ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਠੰਡਾ ਪਾਣੀ ਪਾਵਾਂਗੇ। ਲੱਸੀ ਦੇ ਬਹੁਤ ਫਾਇਦੇ ਹੁੰਦੇ ਨੇ, ਗਰਮੀਆਂ ਦੇ ਵਿੱਚ ਇਹ ਠੰਡੀ ਹੁੰਦੀ ਹੈ। ਹੁਣ ਆਪਾਂ ਇਸ ਨੂੰ ਦੁਬਾਰਾ ਤੋਂ ਰਿੜਕ ਲਵਾਂਗੇ। ਲੱਸੀ ਨੂੰ ਗਾੜਾ ਮੱਖਣ ਆਉਣ ਤੱਕ ਰਿੜਕ ਲਵਾਂਗੇ।
ਇਹ ਲੱਸੀ ਇੰਨੀ ਜ਼ਿਆਦਾ ਟੇਸਟੀ ਹੁੰਦੀ ਹੈ, ਇਸ ਨੂੰ ਪੀਣ ਦੇ ਨਾਲ ਪੇਟ ਵੀ ਭਰ ਜਾਂਦਾ ਹੈ। ਜੇਕਰ ਆਪਾਂ ਇਸ ਦਾ ਇੱਕ ਗਲਾਸ ਪੀ ਲਵਾਂਗੇ ਤੇ ਸਾਰਾ ਦਿਨ ਭੁੱਖ ਨਹੀਂ ਲੱਗੇਗੀ। ਹੁਣ ਲੱਸੀ ਦੇ ਵਿੱਚ ਮੱਖਣ ਆ ਚੁੱਕਿਆ ਹੈ, ਤੁਸੀਂ ਦੇਖ ਸਕਦੇ ਹੋ। ਲੱਸੀ ਦੇ ਵਿੱਚ ਮੱਖਣ ਆ ਤਾਂ ਚੁੱਕਿਆ ਹੈ, ਪਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਰਿੜਕ ਲਵਾਂਗੇ ਤਾਂ ਕਿ ਮੱਖਣ ਗਾੜ੍ਹਾ ਤੇ ਸਖਤ ਹੋ ਜਾਵੇ। ਇਹ ਲੱਸੀ ਅੱਗੇ ਸੋਡੇ, ਕੋਲਡ ਡਰਿੰਕ ਵਗੈਰਾ ਸਭ ਫਿੱਕੀਆਂ ਨੇ। ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਗਰਮੀਆਂ ਦੇ ਲਈ ਠੰਡੀ ਵੀ ਹੁੰਦੀ ਹੈ। ਜਿਸ ਤਰੀਕੇ ਦੀ ਆਪਣੇ ਲੂ ਪੈ ਰਹੀ ਹੈ, ਇਸ ਦੇ ਲਈ ਆਪਾਂ ਨੂੰ ਇਸ ਤਰੀਕੇ ਦੀਆਂ ਠੰਡੀਆਂ ਤੇ ਤਰਲ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ। ਇਸ ਲਈ ਆਪਾਂ ਗਾੜ੍ਹਾ ਗਾੜ੍ਹਾ ਦਹੀਂ ਲਵਾਂਗੇ, ਇਸ ਦੇ ਨਾਲ ਬਹੁਤ ਵਧੀਆ ਲੱਸੀ ਬਣ ਕੇ ਤਿਆਰ ਹੋਏਗੀ। ਜੇਕਰ ਆਪਾਂ ਵਧੀਆ ਦੁੱਧ ਦੀ ਦਹੀਂ ਜਮਾਵਾਂਗੇ ਤੇ ਵਧੀਆ ਮੱਖਣ ਆਏਗਾ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਥੋੜ੍ਹੀ ਜਿਹੀ ਬਰਫ਼ ਪਾ ਕੇ ਇਸ ਨੂੰ ਦੁਬਾਰਾ ਤੋਂ ਰਿੜਕ ਲਵਾਂਗੇ। ਸਖਤ ਮੱਖਣ ਹੋਣ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਰਿੜਕ ਲਵਾਂਗੇ। ਲੱਸੀ ਨੂੰ ਆਪਾਂ ਮਿੱਟੀ ਦੇ ਬਰਤਨ ਵਿੱਚ ਬਣਾ ਰਹੇ ਹਾਂ, ਇਸ ਦੇ ਨਾਲ ਇਸ ਦਾ ਟੇਸਟ ਹੋਰ ਵੀ ਵੱਧ ਜਾਏਗਾ। ਲੱਸੀ ਦਾ ਇੱਕ ਗਲਾਸ ਪੀਣ ਦੇ ਨਾਲ ਸਾਰਾ ਦਿਨ ਐਨਰਜੀ ਬਣੀ ਰਹਿੰਦੀ ਹੈ। ਆਪਾਂ ਇਹ ਲੱਸੀ ਨੂੰ ਹੱਥ ਵਾਲੀ ਮਧਾਣੀ ਦੇ ਨਾਲ ਬਣਾ ਰਹੇ ਹਾਂ, ਇਸ ਦੇ ਲਈ ਇਸ ਦੇ ਉੱਪਰ ਜ਼ਿਆਦਾ ਟਾਈਮ ਲੱਗ ਰਿਹਾ ਹੈ। ਜੇਕਰ ਆਪਾਂ ਇਸ ਨੂੰ ਬਿਜਲੀ ਵਾਲੀ ਮਧਾਣੀ ਦੇ ਨਾਲ ਬਣਾਵਾਂਗੇ ਤਾਂ ਇਸ ਨੂੰ ਬਣਾਉਣ 'ਤੇ ਘੱਟ ਸਮਾਂ ਲੱਗੇਗਾ। ਹੁਣ ਆਪਣੀ ਲੱਸੀ ਬਣ ਕੇ ਤਿਆਰ ਹੈ, ਇਸ ਉੱਪਰ ਮੱਖਣ ਆ ਚੁੱਕਿਆ ਹੈ। ਹੁਣ ਆਪਣੀ ਟੇਸਟੀ ਜਿਹੀ ਠੰਡੀ ਠੰਡੀ ਲੱਸੀ ਬਣ ਕੇ ਤਿਆਰ ਹੈ। ਲੱਸੀ ਨੂੰ ਸਰਵ ਕਰ ਲਵਾਂਗੇ। ਗਲਾਸ ਦੇ ਵਿੱਚ ਸਰਵ ਕਰ ਲਵਾਂਗੇ ਲੱਸੀ ਨੂੰ। ਗਲਾਸ ਦੇ ਵਿੱਚ ਕਾਲਾ ਨਮਕ ਪਾਵਾਂਗੇ, ਸਾਦਾ ਨਮਕ ਪਾਵਾਂਗੇ। ਇਹ ਲੱਸੀ ਨੂੰ ਆਪਾਂ ਰੋਟੀ ਨਾਲ, ਚੌਲਾਂ ਨਾਲ ਜਾਂ ਵੈਸੇ ਵੀ ਪੀਵਾਂਗੇ ਤੇ ਬਹੁਤ ਟੇਸਟੀ ਲੱਗੇਗੀ।
ਕਾਲੀ ਮਿਰਚ ਪਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਮੱਖਣ ਵਾਲੀ ਲੱਸੀ ਬਣ ਕੇ ਤਿਆਰ ਹੁੰਦੀ ਹੈ। ਹੁਣ ਸੁੱਕਿਆ ਹੋਇਆ ਪੁਦੀਨਾ ਪਾਵਾਂਗੇ ਗਲਾਸ ਦੇ ਵਿੱਚ। ਹੱਥਾਂ ਨਾਲ ਮਸਲ ਕੇ ਪੁਦੀਨਾ ਪਾਵਾਂਗੇ। ਸੁੱਕਿਆ ਹੋਇਆ ਪੁਦੀਨਾ ਪਾਉਣ ਦੇ ਨਾਲ ਲੱਸੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਬਹੁਤ ਈਜ਼ੀ ਬਟਰ ਵਾਲੀ ਲੱਸੀ ਬਣਾਉਣ ਦੀ ਰੈਸਪੀ ਹੈ। ਹੁਣ ਆਪਣੀ ਬਟਰ ਛਾਛ ਬਣ ਕੇ ਤਿਆਰ ਹੈ ਜਾਂ ਬਟਰ ਵਾਲੀ ਲੱਸੀ। ਹੁਣ ਆਪਾਂ ਮੱਖਣ ਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ। ਮੱਖਣ ਨੂੰ ਆਪਾਂ ਬਾਅਦ ਦੇ ਵਿੱਚ ਲੱਸੀ ਉੱਪਰ ਪਾ ਕੇ ਸਰਵ ਕਰਾਂਗੇ। ਮੱਖਣ ਦੇ ਵਿੱਚ ਜੋ ਪਾਣੀ ਜਾਂ ਲੱਸੀ ਹੋਏਗੀ, ਆਪਾਂ ਇਸ ਨੂੰ ਇਸ ਦੇ ਵਿੱਚ ਨਿਚੋੜ ਦੇਵਾਂਗੇ। ਵੈਸੇ ਤਾਂ ਮੱਖਣ ਨੂੰ ਹੱਥ ਨਾਲ ਕੱਢਿਆ ਜਾਂਦਾ ਹੈ, ਪਰ ਆਪਾਂ ਇਸ ਨੂੰ ਚਮਚ ਨਾਲ ਵੀ ਕੱਢ ਸਕਦੇ ਹਾਂ। ਸਾਰਾ ਮੱਖਣ ਕੌਲੀ ਦੇ ਵਿੱਚ ਕੱਢ ਲਵਾਂਗੇ। ਲੱਸੀ ਨੂੰ ਆਪਾਂ ਇਸ ਦੇ ਵਿੱਚ ਦੁਬਾਰਾ ਤੋਂ ਪਾ ਦੇਵਾਂਗੇ। ਮੱਖਣ ਨੂੰ ਕੱਢ ਲਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਲੱਸੀ ਬਣ ਕੇ ਤਿਆਰ ਹੈ। ਆਪਾਂ ਇਸ ਦੇ ਵਿੱਚ ਬਰਫ਼ ਪਾਉਣੀ ਹੋਏਗੀ ਤਾਂ ਆਪਾਂ ਬਰਫ਼ ਵੀ ਪਾ ਸਕਦੇ ਹਾਂ, ਪਰ ਬਰਫ਼ ਆਪਾਂ ਲੱਸੀ ਦੇ ਵਿੱਚ ਪਾਈ ਹੋਈ ਹੈ। ਹੁਣ ਆਪਾਂ ਲੱਸੀ ਨੂੰ ਸਰਵ ਕਰ ਲਵਾਂਗੇ। ਗਲਾਸ ਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਕੇ ਰੱਖੇ ਨੇ। ਲੱਸੀ ਨੂੰ ਗਲਾਸ ਦੇ ਵਿੱਚ ਸਰਵ ਕਰ ਲਵਾਂਗੇ। ਗਰਮੀਆਂ ਦੇ ਲਈ ਇਹ ਲੱਸੀ ਬਹੁਤ ਹੀ ਫਾਇਦੇਮੰਦ ਹੈ। ਇਸ ਤਰੀਕੇ ਦੀ ਗਾੜ੍ਹੀ ਗਾੜ੍ਹੀ ਲੱਸੀ ਪੀਣ ਦੇ ਵਿੱਚ ਬਹੁਤ ਟੇਸਟੀ ਲੱਗਦੀ ਹੈ। ਇਸ ਦੇ ਗਰਮੀਆਂ ਦੇ ਲਈ ਕਈ ਫਾਇਦੇ ਵੀ ਨੇ। ਇਸ ਨੂੰ ਪੀਣ ਦੇ ਨਾਲ ਸਾਰਾ ਦਿਨ ਐਨਰਜੀ ਬਣੀ ਰਹਿੰਦੀ ਹੈ। ਇਸ ਨੂੰ ਆਪਾਂ ਰੋਟੀ ਦੇ ਨਾਲ ਜਾਂ ਚੌਲਾਂ ਦੇ ਨਾਲ ਪੀਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਹੁਣ ਆਪਣੀ ਇਸ ਤਰੀਕੇ ਦੀ ਬਹੁਤ ਹੀ ਟੇਸਟੀ ਜਿਹੀ ਲੱਸੀ ਬਣ ਕੇ ਤਿਆਰ ਹੈ। ਜੇਕਰ ਆਪਾਂ ਲੱਸੀ ਦੇ ਵਿੱਚ ਹੋਰ ਪਾਣੀ ਪਾਉਣਾ ਹੋਏਗਾ ਤਾਂ ਆਪਾਂ ਹੋਰ ਪਾਣੀ ਵੀ ਪਾ ਲਵਾਂਗੇ।
ਗਰਮੀਆਂ ਦੇ ਵਿੱਚ ਇਸ ਤਰੀਕੇ ਦੀ ਲੱਸੀ ਆਪਾਂ ਨੂੰ ਰੋਜ਼ ਪੀਣੀ ਚਾਹੀਦੀ ਹੈ। ਇਹ ਆਪਾਂ ਨੂੰ ਲੂ ਲੱਗਣ ਤੋਂ ਬਚਾਉਂਦੀ ਹੈ, ਠੰਡੀ ਹੁੰਦੀ ਹੈ। ਹੁਣ ਆਪਣੀ ਬਹੁਤ ਹੀ ਟੇਸਟੀ ਜਿਹੀ ਲੱਸੀ ਬਣ ਕੇ ਤਿਆਰ ਹੈ। ਲੱਸੀ ਉੱਪਰ ਮੱਖਣ ਰੱਖ ਕੇ ਸਰਵ ਕਰਾਂਗੇ ਲੱਸੀ ਨੂੰ। ਇਸ ਗਲਾਸ ਉੱਪਰ ਵੀ ਮੱਖਣ ਰੱਖ ਕੇ ਸਰਵ ਕਰ ਲਵਾਂਗੇ ਲੱਸੀ ਨੂੰ। ਹੁਣ ਆਪਣੀ ਬਹੁਤ ਹੀ ਟੇਸਟੀ ਜਿਹੀ ਬਟਰ ਵਾਲੀ ਲੱਸੀ ਬਣ ਕੇ ਤਿਆਰ ਹੈ, ਜੋ ਕਿ ਪੀਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਗਰਮੀ ਲੱਗਣ ਤੋਂ ਬਚਾਉਂਦੀ ਹੈ। ਲੱਸੀ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਇਸ ਲਈ ਆਪਾਂ ਨੂੰ ਇਹ ਰੋਜ਼ਾਨਾ ਪੀਣੀ ਚਾਹੀਦੀ ਹੈ। ਹੁਣ ਆਪਣੀ ਬਹੁਤ ਹੀ ਟੇਸਟੀ ਜਿਹੀ ਲੱਸੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ।